ਕਹਿੰਦੀ ਮਾਂ ਧੀ ਨੂੰ, ਦੱਸ ਧੀਏ, ਆ ਬੈਠ, ਗੱਲਾਂ ਕਰੀਏ, ਤੂੰ ਦੁਖੀ ਤਾਂ ਨਹੀਂ, ਰਾਜੀ ਖੁਸ਼ੀ ਏਂ? ਧੀ ਬੈਠੀ ਮਾਂ ਦੇ ਨਾਲ, ਸਾਹ ਵਿੱਚ ਹੌਕਾ ਤੇ ਕਹਿੰਦੀ, ਮਾਏ, ਮੈਂ ਰਾਜੀ ਖੁਸ਼ੀ। ਨਵ ਵਿਆਹੀ ਧੀ ਨੂੰ ਜਦ ਮਾਂ ਨੇ ਅੱਗੇ ਹਾਲ ਪੁੱਛਿਆ, ਅੱਖਾਂ ਵਿੱਚ ਹੰਝੂ ਸੀ, ਅੱਖਾਂ ਵਿੱਚ ਹੰਝੂ ਸੀ, ਪਰ ਧੀ ਨੇ ਝਲਕ ਨਾ ਦਿੱਤੇ। ਕਹਿੰਦੀ ਮਾਏ, ਕਹਿੰਦੀ ਮਾਏ, ਸੱਸ ਮੇਰੀ, ਸੱਸ ਮੇਰੀ ਮਾਂ ਵਰਗੀ, ਸਹੁਰਾ, ਸਹੁਰਾ ਮੇਰਾ ਪਿਤਾ ਜੀ ਵਰਗਾ ਤੇ ਪਤੀ, ਪਤੀ ਮੇਰਾ ਪਰਮੇਸ਼ਵਰ। ਇੱਕ ਸਾਹ ਲਿਆ ਮਾਂ ਨੇ ਤੇ ਸ਼ੁਕਰ ਕੀਤਾ ਪਰਮਾਤਮਾ ਦਾ, ਧੀਏ, ਤੂੰ ਰਾਜੀ ਖੁਸ਼ੀ ਰਹੀਂ, ਤੂੰ ਏਦਾਂ ਹੀ ਰਹੀਂ। ਵਿੱਚੋਂ ਮਾਂ ਦੀ ਆਂਦਰ ਕਹੇ, ਵਿੱਚੋਂ ਮਾਂ ਦੀ ਆਂਦਰ ਕਹੇ, ਕੁਝ ਤਾਂ ਗਲਤ ਹੈ, ਪਰ ਧੀ ਦਾ ਹੱਸਦਾ ਵੇਖਦਾ ਚਿਹਰਾ ਉਹਨੂੰ ਆਪਣੇ ਦਿਮਾਗ ਤੇ ਯਕੀਨ ਨਾ ਕਰਨ ਦਵੇ। ਧੀ ਚਹਿਲਾਂ ਪਾਵੇ, ਧੀ ਪੈਲਾਂ ਪਾਵੇ ਵਿਹੜੇ ਦੇ ਵਿੱਚ, ਮਾਂ, ਮਾਂ, ਮੈਂ ਖੁਸ਼ ਹਾਂ, ਮੈਂ ਠੀਕ ਹਾਂ, ਮੈਂ ਵਧੀਆ ਹਾਂ। ਪਰ ਮਾਂ ਦੀ ਆਂਦਰ, ਮਾਂ ਦੀ ਆਂਦਰ ਕਿਤੇ ਬੁਝੀ ਸੀ। ਕਿਤੇ ਤਾਂ ਉਹਨੂੰ ਅਹਿਸਾਸ ਸੀ ਕਿ ਮੈਂ ਅੱਜ ਸੱਚੀ ਤੋਰ ਦਿੱਤੀ, ਮੈਂ ਇੰਨੀ ਵੱਡੀ ਕਰਤੀ ਕਿ ਅੱਜ ਉਹ ਆਪਣਾ ਗਮ ਮੇਰੇ ਤੋਂ ਲੁਕਾਉਣ ਵੀ ਲੱਗ ਪਈ। ਉਹ 2 ਦਿਨਾਂ 'ਚ ਇੰਨੀ ਵੱਡੀ ਹੋ ਗਈ ਕਿ ਉਹ ਉਸ ਟੱਬਰ ਨੂੰ ਆਪਣਾ ਸਮਝਣ ਵੀ ਲੱਗ ਪਈ। ਕਿਤੇ ਮਾਂ ਨੇ ਸ਼ੁਕਰ ਕੀਤਾ ਰੱਬ ਦਾ, ਕਿਤੇ ਮਾਂ ਨੇ ਸ਼ੁਕਰ ਕੀਤਾ ਰੱਬ ਦਾ, ਰੱਬਾ, ਸਾਰਿਆਂ ਨੂੰ ਦਈਂ ਧੀਆਂ, ਸਾਰਿਆਂ ਨੂੰ ਦਈਂ ਧੀਆਂ, ਪਰ ਨਾਲ ਦੇ ਨਾਲ ਕਿਸਮਤ ਜ਼ਰੂਰ ਦਈਂ, ਨਾਲ ਦੇ ਨਾਲ ਕਿਸਮਤ ਜ਼ਰੂਰ ਦਈਂ। ਧੰਨਵਾਦ। ਮੈਂ ਅਨੁਪ੍ਰੀਤ ਅਰੋੜਾ ਅੱਜ IkSochchannel ਵੱਲੋਂ ਜਿਹੜਾ ਸੈਕਿੰਡ ਰਾਊਂਡ ਦਾ ਇਹ ਕੰਪੀਟੀਸ਼ਨ ਚੱਲ ਰਿਹਾ, ਉਹਦੇ ਵਿੱਚ ਜਿਹੜਾ ਵਿਸ਼ਾ ਸੀ ਮਾਂ ਅਤੇ ਧੀ ਦੀ ਕਵਿਤਾ ਦਾ, ਉਹ ਪੇਸ਼ ਕੀਤੀ ਹੈ ਤੁਹਾਡੇ ਸਾਹਮਣੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।